ਰੀਲਾਂ 'ਚ ਤੇ ਰੀਅਲ 'ਚ ਬਾਹਲਾ ਵੱਡਾ ਫਰਕ ਹੈਗਾ। ਇਹ ਮੰਨ ਲਓ ਆਪਣੇ ਆਮ ਹੀ ਰੀਲਾਂ 'ਚ ਇਹਦੀ ਐਡ ਆ ਜਾਂਦੀ ਹੋਣੀ ਆ, ਪਰ ਇਹ ਬਾਈ ਵਰਤੀ ਹੈਗੀ ਅਸੀਂ। ਮੰਨ ਲਓ ਇਹਦਾ ਜਿਹੜਾ ਹੈਗਾ, ਇੱਕ ਤਾਂ ਇਹ ਸਭ ਤੋਂ ਵੱਡਾ ਇਹਦਾ ਜਿਹੜੀ ਇਹ 'ਚ ਖਾਮੀ ਆ, ਉਹ ਇਹ ਸਭ ਤੋਂ ਵੱਧ ਮਹਿੰਗੀ ਹੈ। ਦੂਜੀ ਡਾਕਟਰ ਤੇ ਨਿਰਭਰ ਆ, ਡਾਕਟਰ ਆਊ ਨਾੜ ਚੋਂ ਖੂਨ ਕੱਢੂ ਤਾਂ ਚੈੱਕ ਹੋਊ। ਤੀਜੀ ਇਹਦੀ ਇਹ ਵੀ ਆ ਬਾਈ, ਇਹ ਮੰਨ ਲਓ ਗੱਭਣ ਵੀ ਦੱਸ ਦਿੰਦੀ ਆ, ਠੀਕ ਆ, ਜੇ ਆਪਾਂ ਕਹਿ ਲਈਏ ਇਹਦਾ ਤੀਹ ਪਰਸੈਂਟ ਰਿਜ਼ਲਟ ਵੀ ਹੈਗਾ, ਪਰ ਇਹ ਜ਼ਿਆਦਾ ਇਹਦੇ ਵਿੱਚ ਖਾਲੀ ਵੀ ਆ ਜਾਂਦੀਆਂ। ਖਾਲੀ ਚੱਲ ਕੁਛ ਤਾਂ ਪਸ਼ੂ ਵੀ ਖਾਲੀ ਨਿਕਲ ਸਕਦੇ ਆ। ਦੂਜੀ ਇਹ 'ਚ ਮੰਨ ਲਓ ਜੇ ਇਕੱਲੀ ਸੀ ਆ ਗਈ ਜਾਂ ਇਕੱਲੀ ਟੀ ਆ ਗਈ ਤਾਂ ਸਮਝ ਲਓ ਤੁਹਾਡੀ ਕਿੱਟ ਹੀ ਖਰਾਬ ਆ, ਉਹ ਤੁਹਾਡੀ ਕਿੱਟ ਆ ਜਿਹੜੀ ਸਹੀ ਨਹੀਂ ਹੈਗੀ, ਪਤਾ ਨਹੀਂ ਉਹਦਾ ਕੀ ਕਾਰਨ ਆ ਨਾ ਸਹੀ ਹੋਣ ਦਾ। ਤੇ ਇਹ ਮਹਿੰਗੀ ਕਰਕੇ ਨਾ ਯਾਰ ਇਹਦਾ ਮੰਨ ਲਓ ਐਡੀ ਦਮ ਵਾਲੀ ਗੱਲ ਇਹ 'ਚ ਲੱਗੀ ਨਹੀਂ ਹੈਗੀ। ਡਾਕਟਰ ਕਿੱਥੇ ਪੰਜਾਹ ਰੁਪਈਆਂ ਚੈੱਕ ਕਰ ਜੂ ਤੇ ਕਿੱਥੇ ਮੰਨ ਲਓ ਆਪਾਂ ਸਾਢੇ ਤਿੰਨ ਸੌ। ਦੂਜੀ ਗੱਲ ਇਹ ਵੀ ਆ ਯਾਰ, ਇਹਦੇ ਤੇ ਮਨ ਵੀ ਨਹੀਂ ਖੜਾਇਆ ਜਾ ਸਕਦਾ। ਫਰਜ਼ ਕਰ ਲਓ ਇਹਨੇ ਦੱਸਤਾ, ਇੱਕ ਚੀਜ਼ ਆ ਕਿਸੇ ਨੇ ਬਣਾਈ ਆ, ਇਨਸਾਨ ਦੀ ਬਣਾਈ ਹੋਈ ਆ ਜੀ, ਉਹ ਤਾਂ ਡਾਕਟਰਾਂ ਤੋਂ ਵੀ ਗਲਤ ਹੋ ਸਕਦਾ। ਪਰ ਇਹ ਮੰਨ ਲਓ ਆਪਾਂ ਚੈੱਕ ਕਰ ਲਈ ਵੀ ਹਾਂ ਜੀ ਸਾਡੀ ਤਾਂ ਗੱਭਣ ਆ, ਤੇ ਮੁੜ ਕੇ ਆਪਾਂ ਕਹਿ ਲਈਏ ਵੀ ਆਪਾਂ ਝਾਕੀ ਚੱਲੀਏ ਤੇ ਉਹ ਸਾਲ ਸੂਵੇ ਨਾ ਖੜੀ ਰਹੇ ਨੌ ਮਹੀਨੇ ਜਾਂ ਮੰਨ ਲਓ ਦਸ ਮਹੀਨੇ। ਤੇ ਹੁਣ ਕਈਆਂ ਨੇ ਕਹਿਣਾ ਸਾਲ ਬਾਅਦ ਕਿਹੜੀ ਸੂੰਦੀ ਹੁੰਦੀ ਆ। ਵੈਸੇ ਇੱਕ ਗੱਲ ਆ, ਮੰਨ ਲਓ ਆਪਣਾ ਤਾਂ ਸਾਲ ਹੀ ਹੁੰਦਾ ਜ਼ਿਮੀਂਦਾਰਾਂ ਦਾ, ਤੇ ਉਹ ਮੁੜ ਕੇ ਉਹ ਚੀਜ਼ ਵੀ ਨੁਕਸਾਨਦਾਇਕ ਹੀ ਆ, ਕੋਈ ਬਾਹਲੀ ਦਮ ਵਾਲੀ ਗੱਲ ਇਹ 'ਚ ਹੈ ਨਹੀਂ ਗੀ। ਐਵੇਂ ਮੰਨ ਲਓ ਪੈਸਿਆਂ ਦਾ ਨੁਕਸਾਨ ਵੀ ਨਾ ਕਰਾਇਆ ਕਰੋ। ਮੰਨ ਲਓ ਜਿਹੜੇ ਫਾਰਮਰ ਕਿੱਤਾ ਉਹ ਤਾਂ ਪਹਿਲਾਂ ਹੀ ਡਾਊਨ 'ਚ ਜਾ ਰਿਹਾ ਹੈਗਾ ਦਿਨੋਂ ਦਿਨ। ਦੁੱਧ ਦੇ ਰੇਟ ਤੁਹਾਨੂੰ ਪਤਾ ਹੀ ਆ ਕਿੱਥੇ ਜੇ ਫਿਰਦੇ।